ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ ਹੋਣ। ਕੱਲ੍ਹ ਨੂੰ ਕੋਈ ਵੀ ਆਪਣੇ ਨੇੜੇ ਦੀ ਗਊਸ਼ਾਲਾ ਦੇ ਵਿੱਚ ਜਾ ਕੇ ਗਊਆਂ ਨੂੰ ਪੱਠੇ ਪਾਓ ਜ਼ਰੂਰ। ਆਟੇ 'ਚ ਪਤਾਸੇ ਪਾ ਕੇ ਥੋੜ੍ਹਾ ਜਿਹਾ ਆਟਾ ਦਾਨ ਕਰਾਂਗੇ ਤਾਂ ਤੁਹਾਡਾ ਚੰਦਰਮਾ, ਤੁਹਾਡਾ ਸ਼ੁੱਕਰ, ਤੁਹਾਡਾ ਬਹੁਤ ਜ਼ਿਆਦਾ ਗ੍ਰਹਿ ਹਰਾ ਚਾਰਾ ਪਾਉਣ ਦੇ ਨਾਲ ਸਟਰੋਂਗ ਹੋ ਜਾਣਗੇ। ਤੁਸੀਂ ਇਸ ਜਨਮ ਅਸ਼ਟਮੀ ਦਾ ਲਾਹਾ ਲਓ ਤੇ ਤੁਹਾਨੂੰ ਸਾਰਿਆਂ ਨੂੰ ਗਊਸ਼ਾਲਾ 'ਚ ਕੋਈ ਨਾ ਕੋਈ ਦਾਨ ਪੁੰਨ ਕਰਨਾ, ਕੋਈ ਕੇਲਾ ਪਾ ਦਿਓ ਗਊ ਨੂੰ, ਕੋਈ ਰੋਟੀ ਬਣਾ ਕੇ ਪਾ ਦਿਓ, ਗਊਆਂ ਦਾ ਦਿਲੋਂ ਦਾਨ ਕਰਨਾ, ਗੋਪਾਲ ਜੀ ਬੜੀ ਕਿਰਪਾ ਕਰਨਗੇ। ਇਸ ਜਨਮ ਅਸ਼ਟਮੀ ਦਾ ਪੂਰਾ ਲਾਹਾ ਲਓ, ਆਪਣੇ ਗ੍ਰਹਿਾਂ ਨੂੰ ਮਜ਼ਬੂਤ ਕਰੋ, ਆਪਣੇ ਹਰ ਕੰਮ ਦੇ ਵਿੱਚ ਸਫਲਤਾ ਪਾਓ। ਜਨਮ ਅਸ਼ਟਮੀ ਦੀਆਂ ਤੁਹਾਨੂੰ ਸਾਰਿਆਂ ਨੂੰ ਜੱਟ ਜੋਤਸ਼ੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਣ।